ਪੰਜਾਬ ਦੇ ਜਿੰਨੇ ਵੀ ਗਾਇਕ, ਵੀਰ ਸਿੰਘ ਵਰਗੇ, ਗੁਰਚੇਤ ਚਿੱਤਰਕਾਰ ਜਾਂ ਆਪਣਾ ਜਿਹੜੇ ਪੰਜਾਬ ਦੇ ਕੋਈ ਯੂਟਿਊਬਰ ਨੇ, ਉਹ ਸਮੇਂ-ਸਮੇਂ ਤੇ ਪਾਕਿਸਤਾਨ ਗਏ। ਬਹੁਤੇ ਬੰਦੇ ਅੱਜ ਉਹ ਵੀ ਗਏ ਜਿਨ੍ਹਾਂ ਦੇ ਉੱਧਰ ਘਰ ਪਏ ਨੇ ਹਲੇ, ਉਹਨਾਂ ਦੇ ਉੱਥੋਂ ਦਾਦੇ ਪੜਦਾਦੇ ਉੱਜੜ ਕੇ ਆਏ ਆ, ਉਹਨਾਂ ਦੀਆਂ ਯਾਦਾਂ ਵੀ ਉੱਥੇ ਪਈਆਂ ਨੇ ਕਿ ਉਹ 47 'ਚ ਜੋ ਕੁਝ ਹੋਇਆ, ਜਾਂ ਬਹੁਤ ਸਾਰਾ ਜਿਹੜਾ ਸਿੱਖਾਂ ਦੇ ਆਪਾਂ ਕਹਿ ਲਈਏ ਵੀ ਜਿਹੜੇ ਧਾਰਮਿਕ ਸਥਾਨ ਨੇ, ਸਿੱਖਾਂ ਗੁਰੂਆਂ ਦੇ ਜਨਮ ਸਥਾਨ ਨੇ, ਜਾਂ ਸਿੱਖ ਸਾਮਰਾਜ ਦਾ ਜਿੰਨਾ ਵੀ ਉੱਥੇ ਸਾਜੋ ਸਮਾਨ ਹੈ, ਇਮਾਰਤਾਂ, ਵਿਰਾਸਤਾਂ, ਕਿਲ੍ਹੇ ਆ, ਉਹ ਸਾਰਾ ਕੁਝ ਉੱਥੇ ਪਿਆ, ਲੋਕ ਦੇਖਣ ਜਾਂਦੇ ਆ। ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ। ਕਿੰਨਾਂ ਵੱਲੋਂ? ਜਿਹੜੇ ਬਹੁਤੇ ਪੱਗਾਂ ਸਿਰ ਫਸਾਈ ਬੈਠੇ ਆ ਆਪਣੇ ਆਪ ਨੂੰ, ਉਹ ਬਹੁਤ ਵੱਡੇ ਵਿਦਵਾਨ ਜਾਂ ਬਹੁਤ ਵੱਡੇ ਭਗਤ ਨੇ ਜਿਹੜੇ ਕਹਾਉਂਦੇ ਆ, ਉਹਨਾਂ ਨੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਵੀ ਇਹ ਆਪਣੀਆਂ ਉੱਥੇ ਘਰ ਵਾਲੀਆਂ ਲੈ ਕੇ ਜਾਂਦੇ ਆ, ਇਹ ਫਲਾਨਾ ਕਰਦੇ ਆ, ਢਮਕਾਨਾ ਕਰਦੇ ਆ। ਜਾਣੀ ਜਿਹੜੇ ਬੰਦੇ ਨੂੰ ਜੋ ਲੋਟ ਲੱਗਿਆ, ਜੋ ਉਹਨੂੰ ਲੱਗਿਆ ਵੀ ਆਹ ਦਾਅ ਲੱਗ ਗਿਆ, ਹੁਣ ਆਹ ਮੌਕਾ ਮਿਲ ਗਿਆ, ਹੁਣ ਦੱਬ ਦਿਓ ਕਿੱਲੀ, ਹੁਣ ਇਹ ਯਾੜ ਹੇਠ ਆਏ ਵੀ ਆ, ਚੱਬ ਦਿਓ। ਹਰ ਬੰਦੇ ਨੇ ਉਹ ਆਪਣੀ ਨਫ਼ਰਤ ਤੋਂ ਭੜਾਸ ਕੱਢੀ। ਸਾਡੇ ਗੁਰੂਆਂ ਦਾ ਸਿਧਾਂਤ, ਸਾਡਾ ਫਲਸਫਾ ਕਦੇ ਵੀ ਨਫ਼ਰਤ ਨਹੀਂ ਸਿਖਾਉਂਦਾ, ਕਦੇ ਫਿਰਕਾ ਪ੍ਰਸਤੀ ਨਹੀਂ ਸਿਖਾਉਂਦਾ। ਸਾਡੇ ਸਿਧਾਂਤ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਜ਼ੁਲਮ ਦੇ ਖਿਲਾਫ ਲੜਨ ਵਾਲੇ ਆ, ਜ਼ਾਲਮ ਦੇ ਖਿਲਾਫ ਲੜਨ ਵਾਲੇ ਆ ਤੇ ਮਜ਼ਲੂਮ ਨਾਲ ਖੜਨ ਦਾ ਸਾਡਾ ਸ਼ੁਰੂ ਤੋਂ ਇੱਕ ਤਰੀਕਾ ਰਿਹਾ, ਇੱਕ ਸਿਧਾਂਤ ਰਿਹਾ। ਸਾਡੇ 'ਚ ਕੋਈ ਕਿਸੇ ਫਿਰਕੇ ਪ੍ਰਤੀ, ਧਰਮ ਪ੍ਰਤੀ, ਕਿਸੇ ਧਰਤੀ ਪ੍ਰਤੀ, ਆਮ ਲੋਕਾਂ ਪ੍ਰਤੀ, ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ ਹੈ। ਜੋ ਗੁਰੂ ਦਾ ਸੱਚਾ ਸਿੱਖ, ਜੋ ਇਹ ਧਰਤੀ ਮਾਂ ਪੰਜਾਬ ਦੀ ਦਾ ਪੁੱਤਰ ਆ, ਚਾਹੇ ਹਿੰਦੂ ਹੈ, ਚਾਹੇ ਉਹ ਸਿੱਖ ਹੈ ਤੇ ਚਾਹੇ ਉਹ ਮੁਸਲਮਾਨ, ਉਹ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਉਹ ਜੰਗਾਂ ਨਹੀਂ ਚਾਹੁੰਦਾ, ਉਹ ਖੂਨ ਖਰਾਬਾ ਨਹੀਂ ਚਾਹੁੰਦਾ, ਉਹ ਪਿਆਰ ਚਾਹੁੰਦਾ, ਉਹ ਅਮਨ ਚੈਨ ਚਾਹੁੰਦਾ, ਸ਼ਾਂਤੀ ਚਾਹੁੰਦਾ, ਉਹ ਸੁਖੀ ਵਸਣਾ ਚਾਹੁੰਦਾ। ਜੋ ਆਪ ਵੀ ਸੁਖੀ ਵਸਦਾ ਤਾਂ ਗੁਆਂਢੀਆਂ ਨੂੰ ਵੀ ਸੁਖੀ ਵਸਦਾ ਦੇਖ ਕੇ ਖੁਸ਼ ਹੁੰਦਾ। ਸੋ ਬਹੁਤ ਕੁਝ ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਬੜਾ ਲੋਕਾਂ ਨੇ ਚਲਾਇਆ ਇਹ ਮਾਹੌਲ, ਨਫ਼ਰਤ ਦੀਆਂ ਦੀਵਾਰਾਂ ਖੜ੍ਹੀਆਂ ਕਰਨ ਤੇ ਲੱਗੇ ਹੋਏ ਸੀ। ਫਲਾਨਾ ਆਹ ਕਹਿੰਦਾ, ਫਲਾਨਾ ਆਹ ਕਰ ਰਿਹਾ, ਫਲਾਨਾ ਉਹ ਕਰ ਰਿਹਾ। ਨਹੀਂ ਯਾਰ, ਕੀ ਲੱਗਦਾ ਤੁਹਾਨੂੰ ਵੀ ਦੋ ਗੁਆਂਢੀ ਮੁਲਕ, ਦੋ ਗੁਆਂਢੀ ਪਰਿਵਾਰ ਵੀ ਹੋਣ ਯਾਰ, ਉਹ ਲੜ ਕੇ ਦੋਨੇ ਘਰ ਵਸਦੇ ਰਹਿ ਸਕਦੇ ਆ? ਦੋਨੇ ਘਰ ਉੱਜੜਨਗੇ, ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ। ਸਾਡੀ ਭਲਾਈ ਇਸੇ ਗੱਲ 'ਚ ਹੈ ਕਿ ਇਹ ਜੰਗਾਂ ਨਹੀਂ, ਇਹ ਯੁੱਧ ਨਹੀਂ, ਇਹ ਸ਼ਾਂਤੀ, ਅਮਨ, ਚੈਨ, ਸਾਡਾ ਭਾਈਚਾਰਾ ਬਣਨਾ ਚਾਹੀਦਾ। ਆਮ ਲੋਕ ਕੋਈ ਨਹੀਂ ਚਾਹੁੰਦੇ ਇੱਥੇ, ਨਾ ਉਧਰ ਤੇ ਨਾ ਇੱਧਰ, ਕੋਈ ਜੰਗ ਨਹੀਂ ਚਾਹੁੰਦਾ।